ਆਹ ਲਓ ਜੀ, ਨਵਾਂ ਜੋੜਾ ਬਣਾਉਣ ਲੱਗੇ ਆ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਤੇ ਲਓ ਜੀ ਦੋਸਤੋ, ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ ਜੀ। ਆਪਾਂ ਹਰਿਆ ਕਬੂਤਰ ਲਿਆਂਦਾ ਸੀ ਪਹਿਲੇ ਨੀਲਾ, ਤੇ ਉਹਦੇ ਨਾਲ ਜਿਹੜੀ ਸੀ ਆ ਮਾਦੀ ਲਿਆਂਦੀ ਹੈ ਨੀਲੀ, ਤੇ ਆਪਾਂ ਤੁਹਾਨੂੰ ਅੱਜ ਉਹਦਾ ਜਿਹੜਾ ਸ਼ੌਂਕ ਕਰਾਉਂਦੇ ਹਾਂ।
ਲਾਲ 400 ਜੋੜਾ
ਆਪਣੇ ਨਾਲ ਆ ਜੀ ਮੰਨਾ ਵੀਰ, ਠੀਕ ਹੈ ਜੀ। ਤੇ ਲਓ ਜੀ, ਮੰਨਾ ਵੀਰ ਅੰਦਰ ਲੈ ਆਏ। ਲਓ ਜੀ, ਆਹ ਵੀਰ ਮੰਨਾ ਵੀਰ ਲੈ ਗਿਆ ਕਬੂਤਰ ਅੰਦਰੋਂ, ਠੀਕ ਹੈ, ਨੀਲਾ ਕਬੂਤਰ। ਤੇ ਮੰਨਾ ਵੀਰ ਜਿਹੜਾ ਆਪਣਾ, ਠੀਕ ਹੈ, ਆਪਣੇ ਨਾਲ ਹੁੰਦਾ ਹਰਦਮ, ਤੇ ਤੁਹਾਨੂੰ ਸ਼ੌਂਕ ਕਰਾਉਣ ਲੱਗਾ ਜੀ। ਇੱਧਰ ਬਣੇ ਕਰੋ ਜੀ। ਲਓ ਜੀ, ਆਪਣਾ ਨੀਲਾ ਕਬੂਤਰ, ਪਹਿਲੇ ਵੀ ਤੁਸੀਂ ਮੇਰੀਆਂ ਵੀਡੀਓ ਦੇਖੀਆਂ ਹੋਣੀਆਂ ਵਾ, ਤੇ ਉਹਦੇ ਵਿੱਚ ਆਪਾਂ ਇਹਦਾ ਸ਼ੌਂਕ ਕਰਾਇਆ ਵਾ। ਸੋ ਆਪਣੇ ਸਾਰੇ ਪਿਆਰ ਵਾਲਿਆਂ ਨੇ ਬਹੁਤ ਵਧੀਆ ਕਬੂਤਰ ਕਿਹਾ ਸੀ, ਤੇ ਇਹਦੇ ਨਾਲ ਜਿਹੜੀ ਹੁਣ ਨਵੀਂ ਮਾਦੀ ਲੈ ਕੇ ਆਏ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਇਹਦੀ ਅੱਖ ਦਾ ਸ਼ੌਂਕ ਕਰੋ, ਕਿਉਂਕਿ ਕਈ ਭਰਾਵਾਂ ਨੇ ਜਿਹੜੀ ਆਪਣੀ ਨਹੀਂ ਵੀਡੀਓ ਦੇਖੀ ਹੋਣੀ, ਇਸ ਕਰਕੇ ਜਿਹੜਾ ਆਪਾਂ, ਠੀਕ ਹੈ ਜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਹੁਣ, ਸ਼ਾਮ ਦਾ ਟਾਈਮ ਹੋ ਗਿਆ ਵਾ, ਤੇ ਫਿਰ ਵੀ ਵੀਡੀਓ ਆਪਾਂ ਸ਼ੂਟ ਕਰਦੇ ਪਏ ਹਾਂ, ਦੇਖਦੇ ਹਾਂ ਜੀ ਕਿੱਦਾਂ ਦੀ ਆਉਂਦੀ, ਕਿੱਦਾਂ ਦੀ ਨਹੀਂ। ਠੀਕ ਹੈ ਜੀ, ਠੀਕ ਹੈ ਮੰਨਾ ਵੀਰ ਜੀ, ਓਕੇ ਜੀ।
ਆਹ ਦੋਵੇਂ ਇੱਕ ਪਤਾ।
ਲਓ ਜੀ, ਪੂਰਾ ਮੁਕੰਮਲ ਕਬੂਤਰ ਹੀ ਜੇ, ਬਹੁਤ ਹੀ ਵਧੀਆ। ਤੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ ਜੀ, ਸਾਰੇ ਜਣੇ ਜ਼ਰੂਰ ਦੱਸਿਓ ਜੀ। ਤੇ ਇਹ ਪੇਅਰ ਜਿਹੜਾ ਵਾ, ਹਾਂਜੀ ਹਾਂਜੀ,
ਕਬੂਤਰੀ ਲੈਂਦੀ ਆਪਾਂ ਜੋੜਾ ਲੱਗੇ ਜੋੜਾ ਲਾਉਣਾ। ਬੰਨਿਆ ਉਹਦਾ ਕੱਢ ਦੇਣਾ ਉਹਨੂੰ ਬਸ 2 ਦਿਨਾਂ।
ਆਹ ਬੰਨੇ ਆ ਜੀ ਕਿਸੇ ਟਾਈਮ।
10 ਹੀ ਮਾਰ ਦਿੰਦੇ ਕਬੂਤਰ ਕਿਸੇ ਟਾਈਮ ਕੱਟਿਆ।
ਅੱਛਾ ਜੀ, ਇਸ ਕਰਕੇ ਠੀਕ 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 ਹੈ।
ਹਾਂਜੀ ਹਾਂਜੀ, ਪਿੱਛੋਂ ਕੋਈ ਡਾਊਨ ਹੁੰਦਾ 10 ਹੀ ਮਾਰ ਦਿੰਦੇ।
ਹਾਂਜੀ ਹਾਂਜੀ, ਕਿਉਂਕਿ ਕਬੂਤਰ ਮੱਕੀ ਉਦਾਸੀ ਜੀ ਮਾਰਦਾ ਸੀ ਜਿਵੇਂ।
ਆਹ ਪਰ
ਲਓ ਜੀ, ਆ ਪਰ ਜੇ, ਕਿਉਂਕਿ ਆਪਾਂ ਪੂਰਾ ਵਾ ਜਿਹੜਾ ਕੁਝ ਚੀਜ਼ਾਂ ਨੂੰ ਨੋਟ ਕਰਕੇ ਇਹਦਾ ਜਿਹੜਾ ਕਬੂਤਰ ਦਾ ਜੋੜਾ ਲਾਉਂਦੇ ਪਏ ਆ, ਕਿਉਂਕਿ ਜਿਵੇਂ ਕਿ ਇਹਦੀ ਦੁਮ ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਇਹਦੀ ਦੁਮ ਆ ਜਿਹੜੀ, ਫਿਰ ਮੰਨਾ ਜੀ ਇੱਕ ਵਾਰੀ ਸ਼ੌਂਕ ਕਰਾ ਦਿਓ। ਆਹ ਲਓ ਪੰਜੇ ਇਹਦੇ, ਆ ਲਓ ਜੀ।
ਇੱਕ ਪਤਾ ਕਿੱਦਾਂ।
ਤੇ ਕਿਉਂਕਿ ਮਾਦੀ ਜਿਹੜੀ ਆਪਾਂ ਲਿਆਂਦੀ ਉਹਦੀ ਦੁਮ ਆ ਜਿਹੜੀ ਆ, ਤੇ ਉਹ ਜਿਹੜੀ ਆ ਉਹਦੀ ਖੁੱਲ੍ਹੀ ਆ ਤੇ ਇਹਦੀ ਬੰਦ ਆ ਜੀ। ਬਹੁਤ ਵਧੀਆ ਆਪਣਾ ਜੋੜਾ ਰਹੂਗਾ ਜੀ। ਤੇ ਇਸ ਤੋਂ ਬਾਅਦ ਇਹ ਜਿਹੜਾ ਤੁਹਾਨੂੰ ਆਪਾਂ ਮਾਦੀ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਨਾਲ।
ਆਹ
ਤੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਹੁੰਦਰ ਸਾਹਿਬ ਜੀ, ਜੋਤ ਭਾਈ ਜੀ, ਅਮਰਪਾਲ ਸਿੰਘ ਜੀ, ਠੀਕ ਹੈ ਜੀ, ਦਲਾਲ ਫੌਜੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰਾਜੂ ਭਾਈ ਅਜਨਾਲੇ ਤੋਂ, ਰਾਜੂ ਭਾਈ ਹੁਣੀ ਆਪਣੇ ਅਜਨਾਲੇ ਤੋਂ ਜੀ, ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੇ ਕਰਾਓ ਜੀ ਸ਼ੌਂਕ ਨਾਲ ਆਪਾਂ ਵੀਰਾਂ ਦਾ, ਕੋਈ ਗੱਲ ਨਹੀਂ, ਜ਼ਰੂਰ ਨਾਂ ਲਵਾਂਗੇ ਜੀ।
ਆਹ ਅੱਖ
ਠੀਕ ਹੈ ਜੀ।
ਅੱਖ ਤੇ ਦੇਖਦੀ ਨਹੀਂ ਵੀ ਇੰਨੀ ਲੂਈ ਆ ਤੇ।
ਇਸ ਟਾਈਮ 'ਤੇ ਜਿਹੜਾ ਵਾ ਥੋੜ੍ਹਾ ਜਿਹਾ ਨਾ ਮਤਲਬ ਕਿ ਮੀਂਹ ਦੋਸਤੋ ਪੈ ਕੇ ਹਟਿਆ, ਹਨੇਰਾ ਤਾਂ ਨਹੀਂ ਇੰਨਾ ਜ਼ਿਆਦਾ, ਅਤੇ ਉਹਦੇ ਕਾਰਨ ਜਿਹੜਾ ਬੱਦਲ ਜਿਹੇ ਹੋਏ ਆ, ਆਹ ਦੇਖ ਸਕਦੇ ਤੁਸੀਂ ਮੇਰੇ ਭਰਾ, ਅਤੇ ਉਹਦੇ ਕਾਰਨ ਜਿਹੜੀ ਵੀਡੀਓ ਚੰਗੀ ਨਹੀਂ ਹੁੰਦੀ ਪਈ। ਬਾਕੀ ਫਿਰ ਵੀ ਭਰਾਵਾਂ ਨੂੰ ਜ਼ਰੂਰ ਜਿਹੜਾ ਸ਼ੌਂਕ ਕਰਾਉਂਦੇ ਆਪਾਂ। ਮੈਂ ਵੀ ਜਿਹੜਾ ਵਾ ਅੱਜ ਕਿਤੇ ਗਏ ਹੋਣੀ ਆ, ਸੋ ਆਪਾਂ ਘਰੋਂ ਹੀ ਆਪਣੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਆਹ ਪੇਅਰ ਆ ਜਿਹੜਾ ਦੋਸਤੋ ਆਪਾਂ ਨਵਾਂ ਬਣਾਇਆ ਵਾ, ਅਤੇ ਆਹ ਵੇਖੋ ਇਹਦੀ ਦੋਵੇਂ ਜਿਹੜੀ ਇਹਨੇ ਖੁੱਲ੍ਹਦੀ ਆ ਮਾਦੀ ਦੀ, ਜਿਵੇਂ ਕਿ ਇੱਕ ਪੱਤਾ ਨਹੀਂ ਹੈਗੀ।
ਆਹ ਦਮ।
ਆ ਵੇਖੋ, ਆਹ ਸਮਝ ਲਓ ਵੀ ਚੌੜੀ ਜ਼ਿਆਦੀ ਹੈ, ਆਹ ਤਿੰਨ ਉਂਗਲਾਂ ਦੀ, ਠੀਕ ਹੈ ਜੀ। ਅਤੇ ਇਹਦੇ ਕਾਰਨ ਜਿਹੜਾ ਆਪਾਂ ਜਿਹੜਾ ਕਬੂਤਰ ਆ ਉਹਦਾ ਬੰਦ ਟੇਲ ਦਾ ਜਿਹੜਾ ਆਪਣਾ ਲਾ ਤਾ ਪੂਛ ਦਾ।
ਆਹ ਪਿੱਛੋਂ ਹੀ ਫੁੱਟੀ ਆਈ ਇਹਨਾਂ ਨੂੰ।
ਅਤੇ ਆਹ ਪੁੱਟੀ ਆਈ ਮਾਦੀ, ਆਹ ਫੜੀ ਸੀ ਜੇ ਕਿਸੇ ਨੇ ਵੀਰ ਨੇ, ਅਤੇ ਆਪਾਂ ਜਿਹੜਾ ਲੈ ਕੇ ਆਏ ਹਾਂ।
ਆਹ ਰੰਗ ਲੱਗੀ।
ਆਹ ਦੇਖੋ ਜੀ ਮਾਦੀ ਆਪਾਂ ਨੂੰ ਪਸੰਦ ਆਈ, ਇਹਦਾ ਮੰਨਾ ਵੀਰ ਵੀ ਕਹਿੰਦਾ ਵੀ ਆਪਾਂ ਜਿਹੜੇ ਹੁਣ ਕਬੂਤਰ ਨਾਲ ਜੋੜੇ ਲਾਉਣੀ ਆ, ਠੀਕ ਹੈ ਜੀ। ਅਤੇ ਮੈਂ ਚਲੋ ਭਰਾਵਾਂ ਨੂੰ ਫਿਰ ਵੀ ਆਪਾਂ ਸ਼ੌਂਕ ਕਰਾ ਦਿੰਦੇ ਹਾਂ।
ਆਹ ਫੁੱਲ ਕਲਰ।
ਮੰਨਾ ਵੀਰ ਜੀ ਦੇ ਪੰਜਿਆਂ ਦਾ ਵੀ ਸ਼ੌਂਕ ਕਰਾ ਹੀ ਦਿਓ, ਠੀਕ ਹੈ ਜੀ। ਲਓ ਜੀ ਭਰਾ ਜੀ, ਆਹ ਹੈਗਾ ਜੀ ਕਬੂਤਰ, ਆਹ ਨਰ ਜੇ, ਆਹ ਮਾਦੀ ਜੇ, ਠੀਕ ਹੈ ਜੀ।
ਆਹ ਕਬੂਤਰੀ। ਕਬੂਤਰੀ ਜਿਹੜੀ ਆ ਹਰੀ ਆ ਤੇ ਕਬੂਤਰ ਕਿਹੜਾ ਨੀਲਾ।
ਅਤੇ ਆਪਣੇ ਅੱਛਾ ਜੀ, ਅਤੇ ਲਓ ਜੀ ਆਪਣੇ ਜਿਹੜੇ ਆ KLS vlog ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ।
PB 35 ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਭਾਈ ਗੁਰਸੇਵਕ ਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਵੀਰ ਜੀ, ਇਹ ਜਿਹੜਾ ਪੇਅਰ ਆ, ਅਤੇ ਕਮੈਂਟ 'ਚ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਕਿਵੇਂ ਦਾ ਲੱਗਾ ਵਾ। ਅਤੇ ਬਾਕੀ ਮੰਨਾ ਵੀਰ ਜੀ, ਕਿਵੇਂ ਦਾ ਜੀ ਤੁਹਾਡਾ ਜੋੜਾ?
ਜੇਠ ਦੱਸਾਂ ਰਿਜ਼ਲਟ ਇਹਦਾ।
ਠੀਕ ਹੈ ਜੀ, ਇਹਨੇ ਮੰਨੇ ਦੇ ਫੇਵਰੇਟ ਆ ਜੀ, ਆਪਣੇ ਮੰਨੇ ਵੀਰ ਦੇ ਫੇਵਰੇਟ ਆ। ਅਤੇ ਮਾਦੀ ਆਪਾਂ ਕਾਫੀ ਟਾਈਮ ਦੀ ਲੱਭਦੇ ਪਏ ਹਾਂ ਇਹਦੇ ਲਈ, ਹੋ ਗਏ ਆਪਾਂ ਨੇ ਕੋਈ ਜ਼ਿਆਦਾ ਨਹੀਂ ਆ, ਤਕਰੀਬਨ 20-25 ਦਿਨ ਹੋ ਗਏ ਕਬੂਤਰ ਆਏ ਨੂੰ। ਅਤੇ
ਕਬੂਤਰੀ ਨੂੰ 3-4 ਦਿਨ ਹੋ ਗਏ ਆਈ ਨੂੰ।
ਅੱਛਾ, ਕਬੂਤਰੀ ਜਿਹੜੇ ਆ ਥੋੜ੍ਹੇ ਦਿਨ ਹੀ ਹੋਏ ਆਈ ਨੂੰ, ਮਤਲਬ ਕਿ ਫੜੀ ਸੀ ਕਿਸੇ ਨੇ, ਨਾਲ ਹੀ ਪਰ ਪਟਾਈ ਦੇ ਦਿੱਤੀ ਹੈ।
ਆਪਾਂ ਹੁਣ ਜੋੜਾ ਲਾ ਰਹੇ ਆ।
ਅੱਛਾ, ਅਤੇ ਇਹ ਆ ਵੀ ਆਪਣਾ ਜਿਹੜਾ ਵਾ ਦੋਸਤੋ ਆਪਣਾ ਮਤਲਬ ਕਿ
ਹੱਥ 'ਚ ਫੜੀ ਦੇ ਨਹੀਂ ਤਾਂ ਕਰਦੇ ਥੋੜੇ।
ਹਾਂਜੀ ਹਾਂਜੀ, ਅਤੇ ਬਾਕੀ ਆਪਾਂ ਵੇਖਦੇ ਹਾਂ ਜੀ ਅਗਾਂਹ ਕੀ ਰਿਜ਼ਲਟ ਮਿਲਦਾ ਵਾ, ਅਤੇ ਜੇਠ 'ਚ ਭਰਾਵਾਂ ਨੂੰ ਜ਼ਰੂਰ ਇਹਨਾਂ ਦਾ ਸ਼ੌਂਕ ਕਰਾਵਾਂਗੇ ਜੀ।
ਜੇਠ 'ਚ ਦਵਾਂਗੇ।
ਅਤੇ ਆਪਣੇ ਜਿੰਨੇ ਵੀ ਪਿਆਰ ਕਰਨ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ 'ਚ, ਭਰਾਵਾਂ ਨੂੰ ਆਪਣਿਆਂ ਨੂੰ ਇੱਦਾਂ ਹੀ ਸ਼ੌਂਕ ਕਰਾਵਾਂਗੇ ਜੀ। ਅਤੇ ਕਮੈਂਟ 'ਚ ਜ਼ਰੂਰ ਮੇਰੇ ਭਰਾ ਸਾਰੇ ਜਣੇ ਦੱਸਣ ਕਿ ਕਿਵੇਂ ਦੇ ਜੋੜਾ ਲੱਗਾ ਵਾ, ਅਤੇ ਜਿੰਨਾ ਭਰਾਵਾਂ ਦੇ ਨਾਂ ਨਹੀਂ ਬੋਲ ਪਾਏ ਉਹਨਾਂ ਦੇ ਨੈਕਸਟ ਵੀਡੀਓ 'ਚ ਜ਼ਰੂਰ ਜੀ, ਕਿਉਂਕਿ ਆਪਾਂ ਜਿਹੜਾ ਵਾ ਵੀਡੀਓ 'ਚ ਭਰਾਵਾਂ ਦੇ ਨਾਂ ਜ਼ਰੂਰ ਬੋਲੀਦੇ ਆ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।